ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਵਿਸਟਾ ਗੱਡੀ ਵਿਕਾਊ ਹੈ ਜੀ। ਮਾਡਲ ਹੈ ਜੀ ਦੋ ਹਜ਼ਾਰ ਨੌਂ, ਰੇਟ ਮੰਗੇ ਕਿਸਾਨ ਵੀਰ ਨੇ ਨੱਬੇ ਹਜ਼ਾਰ। ਹਰਿਆਣੇ ਦਾ ਨੰਬਰ ਹੈ ਜੀ, ਏਰੀਆ ਇਹਨਾਂ ਦਾ ਫਿਰੋਜ਼ਪੁਰ। ਵਿਸਟਾ ਗੱਡੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਨੌਂ, ਰੇਟ ਮੰਗੇ ਕਿਸਾਨ ਵੀਰ ਨੇ ਨੱਬੇ ਹਜ਼ਾਰ। ਹਰਿਆਣੇ ਦਾ ਨੰਬਰ ਹੈ ਜੀ, ਏਰੀਆ ਕਿਸਾਨ ਵੀਰ ਦਾ ਫਿਰੋਜ਼ਪੁਰ। ਇਹਨਾਂ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਅਠਾਰਾਂ ਨੜਿਨਵੇਂ ਅੱਠ ਸੌ ਪਝੱਤਰ, ਸਤਾਨਵੇਂ ਅੱਠ ਸੌ ਅਠਾਰਾਂ ਨੜਿਨਵੇਂ ਅੱਠ ਸੌ ਪਝੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੈ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਜਿਹੜੇ ਵੀਰ ਨਵੇਂ ਆ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਅਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਅਤੇ ਤੁਸੀਂ ਇੱਕ ਵੀ ਮਿਸ ਨਾ ਕਰੋ। ਅੱਗੇ ਜੀ ਨਿਊ ਹਿੰਦ ਨੌ ਸੌ ਨੜਿਨਵੇਂ ਕੰਬਾਈਨ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਪਚਾਸੀ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਨੌ ਲੱਖ ਨੱਬੇ ਹਜ਼ਾਰ। ਏਰੀਆ ਜੀ ਸੰਦੋਹਾ ਮੌੜ ਮੰਡੀ, ਡਿਸਪੋਜ਼ਲ ਇੰਜਨ ਹੈ। ਨਿਊ ਹਿੰਦ ਨੌ ਸੌ ਨੜਿਨਵੇਂ ਕੰਬਾਈਨ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਪਚਾਸੀ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਜੀ ਨੌ ਲੱਖ ਨੱਬੇ ਹਜ਼ਾਰ। ਏਰੀਆ ਜੀ ਇਹਨਾਂ ਦਾ ਸੰਦੋਹਾ ਮੌੜ ਮੰਡੀ, ਡਿਸਪੋਜ਼ਲ ਇੰਜਨ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਉਨਾਨਵੇਂ ਛੇ ਸੌ ਚੁਰਾਸੀ ਚੁਰੰਜਾ ਤਿੰਨ ਸੌ ਛਿਆਸੀ, ਉਨਾਨਵੇਂ ਛੇ ਸੌ ਚੁਰਾਸੀ ਚੁਰੰਜਾ ਤਿੰਨ ਸੌ ਛਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਕੰਬਾਈਨ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਤਾਂ ਕਿ ਕਈ ਵਾਰ ਸਾਥੋਂ ਕੋਈ ਮਿਸਟੇਕ ਹੋ ਜਾਵੇ ਤਾਂ ਵੀਡੀਓ 'ਚ ਅਸੀਂ ਉਹਨੂੰ ਸੁਧਾਰ ਸਕੀਏ। ਅੱਗੇ ਜੀ ਮਰੂਤੀ ਜਨ ਗੱਡੀ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਪੰਜ, ਏਰੀਆ ਹੈ ਬਠਿੰਡਾ, ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ, ਟਾਇਰ ਚਾਲੀ ਪੈਸੇ ਪਏ ਹੈ। ਮਰੂਤੀ ਜਨ ਗੱਡੀ ਵਿਕਾਊ ਹੈ ਜੀ, ਮਾਡਲ ਹੈ ਜੀ ਦੋ ਹਜ਼ਾਰ ਪੰਜ, ਏਰੀਆ ਕਿਸਾਨ ਵੀਰ ਦਾ ਬਠਿੰਡਾ, ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ, ਟਾਇਰ ਚਾਲੀ ਪੈਸੇ ਪਏ ਹੈ।
ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਪਚਵੰਜਾ ਸਤਾਹਠ ਡਬਲ ਜ਼ੀਰੋ ਛੇ, ਚੁਰਾਨਵੇਂ ਛੇ ਸੌ ਪਚਵੰਜਾ ਸਤਾਹਠ ਡਬਲ ਜ਼ੀਰੋ ਛੇ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਖੇਤੀਬਾੜੀ ਵਾਲੇ ਸੰਦਾਂ ਦੀ, ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ WhatsApp number video ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਤੇ ਫੁੱਲ ਡਿਟੇਲ ਭੇਜਿਆ ਕਰੋ। ਕਈ ਵੀ ਕਿਸਾਨ ਵੀਰ ਜੇ ਕੋਈ ਟਰੈਕਟਰ ਦੀ ਐਡ ਪਾਉਣਾ ਚਾਹੁੰਦਾ ਤਾਂ ਵੀਡੀਓ ਬਣਾਉਣਾ ਚਾਹੁੰਦਾ ਤਾਂ ਟਰੈਕਟਰ ਦਾ ਸੈਲਫ ਮਾਰ ਕੇ ਜ਼ਰੂਰ ਦਿਖਾ ਦਿਆ ਕਰੋ ਤਾਂ ਕਿ ਕਿਸਾਨ ਵੀਰਾਂ ਨੂੰ ਤਸੱਲੀ ਹੋ ਜਾਵੇ। ਅੱਗੇ ਜੀ ਮਹਿੰਦਰਾ ਵੀਹ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਛਿਆਨਵੇਂ, ਪੰਜਾਬ ਦਾ ਨੰਬਰ ਹੈ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ 'ਤੇ ਪਤਾ ਕਰ ਸਕਦੇ ਹੋ। ਏਰੀਆ ਜੀ ਇਹਨਾਂ ਦਾ ਰਾਮਪੁਰ ਭੂਤਵਿੰਡ। ਮਹਿੰਦਰਾ ਵੀਹ ਦੋ ਸੌ ਪਚੱਤਰ ਵਿਕਾਊ ਹੈ ਜੀ, ਮਾਡਲ ਹੈ ਜੀ ਉੱਨੀ ਸੌ ਛਿਆਨਵੇਂ, ਪੰਜਾਬ ਨੰਬਰ ਹੈ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ 'ਤੇ ਪਤਾ ਕਰ ਸਕਦੇ ਹੋ। ਏਰੀਆ ਇਹਨਾਂ ਦਾ ਰਾਮਪੁਰ ਭੂਤਵਿੰਡ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਉਨਾਨਵੇਂ ਇਕੱਤੀ, ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਉਨਾਨਵੇਂ ਇਕੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਿਵੇਂ ਕਿ ਆਪਾਂ ਹੁਣ ਫੁੱਲ ਡਿਟੇਲ ਬੋਲੀ ਹੈ, ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਦਿੱਤਾ ਹੈ, ਤੁਸੀਂ ਇੱਦਾਂ ਦੇਖ ਕੇ ਫੇਰ ਗੱਲਬਾਤ ਕਰਿਆ ਕਰੋ ਜੀ। ਜਿਹੜਾ ਜਮ੍ਹਾਂ ਥੱਲੇ ਨੰਬਰ ਕਹਿੰਦੇ ਆ ਨਾ ਅਸੀਂ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਕੇ ਕਹਿੰਦੇ ਆ ਕਿ ਆਹ ਵਾਲੀ ਕੰਪੈਨ ਦੱਸੋ, ਆਹ ਟਰੈਕ ਦੱਸੋ। ਵੀਰੇ ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਜਿਵੇਂ ਕਿ ਆਪਾਂ ਹੁਣ ਦੇਖਿਆ ਇਹਦੇ ਵਿੱਚ ਨੰਬਰ ਦਿੱਤਾ ਹੈ ਡਿਟੇਲ ਦੇ, ਤੁਸੀਂ ਇੱਦਾਂ ਚੈੱਕ ਕਰਕੇ ਉਹਨਾਂ ਕਿਸਾਨ ਵੀਰਾਂ ਨਾਲ ਗੱਲ ਕਰਿਆ ਕਰੋ। ਸਾਡਾ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਸਾਡਾ WhatsApp number ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਦੇ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਵੀਡੀਓ ਦੇ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਤੇ ਫੁੱਲ ਡਿਟੇਲ ਲਿਖ ਕੇ ਸਾਨੂੰ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ, ਬਸ ਤੁਸੀਂ ਜੇ ਵੀਡੀਓ ਬਣਾਉਣੀ ਹੈ ਤਾਂ ਇੱਕ ਵਾਰ ਜਿਵੇਂ ਟਰੈਕ ਦੀ ਵੀਡੀਓ ਬਣਾਉਣੀ ਹੈ ਤਾਂ ਸੈਲਫ ਮਾਰ ਕੇ ਜੀ ਜ਼ਰੂਰ ਦਿਖਾਇਆ ਕਰੋ।
ਅੱਗੇ ਜੀ ਫੋਰਡ ਛੱਤੀ ਸੌ ਵਿਕਾਊ ਹੈ, ਹਰਿਆਣੇ ਦਾ ਨੰਬਰ ਹੈ, ਟਾਇਰ ਅੱਸੀ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਦਸ ਹਜ਼ਾਰ। ਸਾਰਾ ਕੰਮ ਹੋਇਆ ਟਰੈਕਟਰ ਦਾ ਜੀ। ਏਰੀਆ ਜੀ ਇਹਨਾਂ ਦਾ ਅਨੂਪਗੜ੍ਹ, ਗੰਗਾਨਗਰ, ਰਾਜਸਥਾਨ। ਫੋਰਡ ਛੱਤੀ ਸੌ ਵਿਕਾਊ ਹੈ ਜੀ। ਮਾ ਰੇ ਹਰਿਆਣੇ ਦਾ ਨੰਬਰ ਹੈ ਜੀ ਇਹ। ਟਾਇਰ ਅੱਸੀ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਦਸ ਹਜ਼ਾਰ। ਸਾਰਾ ਕੰਮ ਹੋਇਆ ਟਰੈਕਟਰ ਦਾ। ਏਰੀਆ ਜੀ ਅਨੂਪਗੜ੍ਹ, ਗੰਗਾਨਗਰ, ਰਾਜਸਥਾਨ। ਕਿਸਾਨ ਵੀਰ ਦਾ ਨੰਬਰ ਹੈ ਜੀ ਤਰੇਹਠ ਪੰਜ ਸੌ ਚਾਰ ਪੰਜਾਹ ਛੇ ਸੌ ਚੁਰਾਨਵੇਂ, ਤਰੇਹਠ ਪੰਜ ਸੌ ਚਾਰ ਪੰਜਾਹ ਛੇ ਸੌ ਚੁਰਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਵੀਰੇ ਸਾਡੀ ਐਡ ਕੱਢ ਦਿਓ, ਅਸੀਂ ਐਡ ਕੱਢ ਨਹੀਂ ਸਕਦੇ, ਇਸ ਕਰਕੇ ਸਾਨੂੰ ਵਾਰੀ ਵਾਰੀ ਦੱਸਣਾ ਪੈਂਦਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਤਰੀਕ ਨੂੰ ਵੀਡੀਓ ਲਾਈ ਹੋਵੇ, ਐਡ ਚੜ੍ਹਾਈ ਹੋ ਲਾਈ ਹੋਵੇ, ਉਸ ਤੋਂ ਲੈ ਕੇ ਇੱਕ ਮਹੀਨੇ ਤੱਕ ਬਾਅਦ ਤੁਸੀਂ ਫੋਨ ਨਾ ਲਾਇਆ ਕਰੋ ਜੀ। ਕਈ ਵਾਰੀ ਕਿਸਾਨ ਵੀਰ ਦਾ ਸੰਦ ਸੇਲ ਹੋ ਜਾਂਦਾ, ਫਿਰ ਇਸ ਕਰਕੇ ਫਿਰ ਉਹਨੂੰ ਦਿੱਕਤ ਆਉਂਦੀ ਹੈ। ਅੱਗੇ ਜੀ ਟਰਾਲੀ ਵਿਕਾਊ ਹੈ, ਮਾਡਲ ਹੈ ਦੋ ਹਜ਼ਾਰ ਬਾਰਾਂ, ਸਾਈਜ਼ ਹੈ ਜੀ ਚੌਦਾਂ ਬਾਏ ਸੱਤ ਦੀ, ਰੇਲ ਦਾ ਹਿੱਸਾ ਲੱਗਿਆ ਹੈ, ਜਹਾਜ਼ ਦਾ ਫਰਸ਼ ਹੈ। ਏਰੀਆ ਜੀ ਫਤਿਹਗੜ੍ਹ ਸਾਹਿਬ। ਟਰਾਲੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਸਾਈਜ਼ ਹੈ ਜੀ ਗਿਆਰਾਂ ਚੌਦਾਂ ਬਾਏ ਸੱਤ ਦੀ, ਰੇਲ ਦਾ ਹਿੱਸਾ, ਜਹਾਜ਼ ਦਾ ਫਰਸ਼ ਲੱਗਿਆ, ਏਰੀਆ ਜੀ ਫਤਿਹਗੜ੍ਹ ਸਾਹਿਬ। ਟਰਾਲੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਬਾਰਾਂ, ਸਾਈਜ਼ ਹੈ ਚੌਦਾਂ ਬਾਏ ਸੱਤ ਦੀ, ਰੇਲ ਦਾ ਹਿੱਸਾ ਲੱਗਿਆ, ਜਹਾਜ਼ ਦਾ ਫਰਸ਼ ਹੈ, ਏਰੀਆ ਫਤਿਹਗੜ੍ਹ ਸਾਹਿਬ। ਰੇਟ ਮੰਗਿਆ ਕਿਸਾਨ ਵੀਰ ਨੇ ਦੋ ਲੱਖ ਦਸ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਸੀ ਛੇ ਸੌ ਸੱਤਰ ਸਤਵੰਜਾ ਤਿੰਨ ਸੌ ਨੜਿਨਵੇਂ, ਪਚਾਸੀ ਛੇ ਸੌ ਸੱਤਰ ਸਤਵੰਜਾ ਤਿੰਨ ਸੌ ਨੜਿਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ ਨੰਬਰ ਜਮਾਂ ਵੀਡੀਓ ਦੇ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਤੁਸੀਂ ਉਸ ਨੰਬਰ 'ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਭੇਜ ਸਕਦੇ ਹੋ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ। ਅੱਗੇ ਜੀ ਮਹਿੰਦਰਾ ਵੀ ਦੋ ਸੌ ਪਝੱਤਰ, ਮਾਡਲ ਹੈ ਜੀ ਉੱਨੀ ਸੌ ਨੜਿਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਦਸ ਹਜ਼ਾਰ। ਏਰੀਆ ਜੀ ਅਜਨਾਲਾ। ਮਹਿੰਦਰਾ ਵੀ ਦੋ ਸੌ ਪਝੱਤਰ ਟਰੈਟ ਵਿਕਾਊ ਹੈ। ਮਾਡਲ ਹੈ ਜੀ ਉੱਨੀ ਸੌ ਨੜਿਨਵੇਂ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਦਸ ਹਜ਼ਾਰ। ਏਰੀਆ ਜੀ ਕਿਸਾਨ ਵੀਰ ਦਾ ਅਜਨਾਲਾ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਡਬਲ ਜ਼ੀਰੋ ਅਠਾਰਾਂ ਬਾਨਵੇਂ ਪੈਂਹਠ, ਬਾਹਠ ਡਬਲ ਜ਼ੀਰੋ ਅਠਾਰਾਂ ਬਾਨਵੇਂ ਪੈਂਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ।
ਪਰਾਂ ਹੋ ਜਾਣਾ ਫਿਰ ਇਹਦੇ ਨਾਲ।
ਕੋਈ ਨਹੀਂ,
ਹੌਲੀ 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 ਹੌਲੀ।
ਇੰਜਣ ਚੱਕ ਕੇ ਦਿਖਾ ਦੀ।
ਆਹ ਆਹ ਲੜ ਆਹ ਲੜ ਆਹ ਲੜ ਤਾਂ ਖਿੱਚੀ ਨਾ।
ਸਾਰੇ ਬਣਾ ਕੇ ਇੰਜਣ ਦੀ ਬਣਾ ਲਈ।
ਉਧਰ ਚੱਕੀ ਇੰਜਣ।
ਤੂੰ ਮੂਹਰੋਂ ਦਾ ਬਣਾ ਦੇ, ਮੂਹਰੋਂ ਖੜ ਕੇ ਐ ਬਰੋਬਰ ਸਿੱਧਾ ਐ ਦੂਰ ਕਰਕੇ ਐ। ਇੱਥੇ ਕਰ ਲਾ।
ਉਧਰ ਦੀ ਚੱਕੀ ਇੰਜਣ।
ਤੂੰ ਐ ਪਿੱਛੇ ਮੂਹਰੇ ਕਰ, ਮੂਹਰੋਂ ਬਣਾ ਲਾ। ਆ ਜਾ ਬਾਈ, ਇੰਜਣ ਦੇਖ ਲਾ। ਠੀਕ ਹੈ।
ਬੋਲ।
ਬਾਈ ਜੀ, ਇਹ ਟਰੈਕਟਰ ਵਿਕਾਊ ਹੈ, ਇਕਾਨਵੇਂ ਮਾਡਲ ਹੈ, ਇੱਕ ਲੱਖ ਪੱਚੀ ਹਜ਼ਾਰ ਰੇਟ ਹੈ ਇਹਦਾ। ਪਿੰਡ ਹੈ ਜਟਾਣਾ ਖੁਰਦ, ਜ਼ਿਲ੍ਹਾ ਮਾਨਸਾ ਹੈ, ਤਹਿਸੀਲ ਸਰਦੂਲਗੜ੍ਹ ਹੈ। ਤੇ ਨੱਬੇ ਪਚਾਨਵੇਂ ਪੈਸੇ, ਪਚਾਨਵੇਂ ਹੈ ਪਿਛਲੇ ਟਾਇਰ ਤੇ ਮੂਹਰਲੇ ਆ ਪੰਜਾਹ ਪੈਸੇ ਟਾਇਰ। ਇਹ ਟਰੈਕਟਰ ਵਿਕਾਊ ਆ ਬਾਈ ਜੀ। ਨੰਬਰ ਆ ਬਾਈ ਜੀ ਆਪਣਾ ਬਾਹਠ ਤਿੰਨ ਸੌ ਇਕਾਨਵੇਂ ਅਠੱਤੀ ਇੱਕ ਸੌ ਬਾਰਾਂ।